ਖਬਰ ਮੋਹਾਲੀ ਤੋਂ ਸਾਹਮਣੇ ਆਈ ਹੈ, ਜਿੱਥੇ ਮਾਂ ਨੇ ਜੇਠ ਦੇ ਨਾਲ ਮਿਲ ਕੇ ਧੀ ਦਾ ਕਤਲ ਕਰ ਦਿੱਤਾ ਹੈ। ਮੋਹਾਲੀ ਦੇ ਪਿੰਡ ਸ਼ਾਮਪੁਰ ਤੋਂ ਇਹ ਘਟਨਾ ਸਾਹਮਣੇ ਆਈ ਹੈ। ਨਾਜਾਇਜ਼ ਸਬੰਧਾਂ ਨੂੰ ਲੁਕਾਉਣ ਦੇ ਲਈ ਧੀ ਦਾ ਕਤਲ ਕਰ ਦਿੱਤਾ ਗਿਆ। ਤੇਰਾਂ ਸਾਲਾ ਧੀ ਨੂੰ ਸਲਫਾਸ ਖਵਾ ਦਿੱਤੀ। ਮੁਲਜ਼ਮ ਮਹਿਲਾ ਤੇ ਜੇਠ ਫਰਾਰ ਹੋ ਚੁੱਕੇ ਨੇ। ਪੁਲਿਸ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਾਂ ਮੋਹਾਲੀ ਜ਼ਿਲ੍ਹੇ ਦੇ ਪਿੰਡ ਸ਼ਾਮਪੁਰ ਦੇ ਵਿੱਚ ਇੱਕ ਇੱਕ ਮਾਂ ਦੀ ਤਰਫੋਂ ਪਹਿਲਾਂ ਆਪਣੀ ਹੀ ਤੇਰਾਂ ਸਾਲਾ ਮਾਸੂਮ ਧੀ ਨੂੰ ਜ਼ਹਿਰ ਦੇ ਕੇ ਕਤਲ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਗਲਾ ਘੁੱਟ ਕੇ ਉਸ ਨੂੰ ਮਾਰਿਆ ਗਿਆ। ਇਸ ਤੋਂ ਪਹਿਲਾਂ ਹਾਲਾਂਕਿ ਦਸੀਏ ਕਿ ਜਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ, ਉਸ ਤੋਂ ਬਾਅਦ ਫਰਾਰ ਉਹ ਆਰੋਪੀ ਹੋ ਚੁੱਕੀ ਹੈ ਮਹਿਲਾ। ਆਪਣੇ ਪ੍ਰੇਮੀ ਦੇ ਨਾਲ ਜਿਹੜਾ ਮਿਲ ਕੇ ਦੱਸਿਆ ਜਾ ਰਿਹਾ ਹੈ ਕਿ ਲਾਸ਼ ਨੂੰ ਖੁਰਦ-ਬੁਰਦ ਜਿਹੜਾ ਉਹ ਕਰਕੇ ਸੰਸਕਾਰ ਵੀ ਕਰ ਦਿੱਤਾ ਗਿਆ। ਪੁਲਿਸ ਨੂੰ ਖਬਰ ਮਿਲੀ, ਜਿਸ ਤੋਂ ਬਾਅਦ ਪੁਲਿਸ ਨੇ ਪਿੰਡ ਪਹੁੰਚ ਕੇ ਜਾਂਚ ਕੀਤੀ ਤਾਂ ਮਹਿਲਾ ਅੰਗਰੇਜ਼ ਕੌਰ ਅਤੇ ਉਸ ਦਾ ਜੇਠ ਫਰਾਰ ਪਾਏ ਗਏ। ਇਲਜ਼ਾਮ ਦੋਹਾਂ ਤੇ ਨੇ ਕਿ ਉਹਨਾਂ ਦੇ ਦਰਮਿਆਨ ਨਾਜਾਇਜ਼ ਸਬੰਧ ਚੱਲ ਰਹੇ ਸਨ, ਜਿਸ ਦਾ ਪਤਾ ਉਸ ਬੱਚੀ ਨੂੰ ਲੱਗਿਆ ਤੇ ਉਸ ਨੂੰ ਲੁਕਾਉਣ ਦੇ ਲਈ, ਆਪਣੀ ਗਲਤੀ ਨੂੰ ਲੁਕਾਉਣ ਦੇ ਲਈ ਉਸ ਜੇਠ ਨੇ ਔਰ ਉਸ ਬੱਚੀ ਦੀ ਮਾਂ ਨੇ ਉਸ ਬੱਚੀ ਦਾ ਕਤਲ ਕਰ ਦਿੱਤਾ। ਉਸ ਨੂੰ ਸਲਫਾਸ ਜ਼ਹਿਰ ਪਹਿਲਾਂ ਖਵਾ ਦਿੱਤੀ ਤੇ ਫਿਰ ਗਲਾ ਘੁੱਟ ਕੇ ਮਾਰ ਦਿੱਤਾ ਗਿਆ। ਇੱਥੇ ਹੀ ਇਹ ਆਰੋਪੀ ਨਹੀਂ ਹਟੇ, ਲਾਸ਼ ਨੂੰ ਖੁਰਦ-ਬੁਰਦ ਜਿਹੜਾ ਆ ਉਹ ਵੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਤਾਂ ਭੁਪਿੰਦਰ ਬੱਬਰ ਮੇਰੇ ਸਹਿਯੋਗੀ ਜ਼ਿਆਦਾ ਜਾਣਕਾਰੀ ਦੇ ਨਾਲ ਜੁੜੇ ਨੇ। ਭੁਪਿੰਦਰ, ਮਾਮਲੇ 'ਚ ਜਾਣਕਾਰੀ ਚਾਹਾਂਗੇ ਕਿ ਕਿਵੇਂ ਪੁਲਿਸ ਦੇ ਧਿਆਨ ਦੇ ਵਿੱਚ ਇਹ ਮਾਮਲਾ ਆਇਆ ਤੇ ਹੁਣ ਤੱਕ ਕਿਸ ਤਰ੍ਹਾਂ ਦੀ ਕਾਰਵਾਈ, ਕੀ ਅਪਡੇਟ ਹੈ?
ਜੀ ਮੈਮ, ਤੇ ਪੰਦਰਾਂ ਦਿਨ ਪਹਿਲਾਂ ਦੀ ਗੱਲ ਦੱਸੀ ਜਾ ਰਹੀ ਹੈ, ਪਿੰਡ ਝਾਮਪੁਰ ਹੈ ਜਿਹੜਾ ਕਿ ਮੋਹਾਲੀ ਦੇ ਅਧੀਨ ਹੀ ਪੈਂਦਾ ਹੈ, ਤੇ ਉੱਥੇ ਇੱਕ ਲੜਕੀ ਜਿਹੜੀ ਤੇਰਾਂ ਸਾਲ ਦੀ ਦੱਸੀ ਜਾ ਰਹੀ ਹੈ ਤੇ ਮਾਂ ਵੱਲੋਂ ਉਹਦਾ ਸੰਸਕਾਰ ਕਰ ਦਿੱਤਾ ਗਿਆ, ਕਿਉਂਕਿ ਉਹਦਾ ਫਾਦਰ ਆਊਟ ਆਫ ਸਟੇਸ਼ਨ ਗਿਆ ਸੀਗਾ। ਫਾਦਰ ਨੂੰ ਇਹ ਕਿਹਾ ਵੀ ਕੁੜੀ ਨੂੰ ਸੱਪ ਲੜ ਗਿਆ ਸੀ, ਜਦੋਂ ਅਸੀਂ ਹਸਪਤਾਲ ਦਾਖਲ ਕਰਾਉਣ ਗਏ ਤਾਂ ਰਸਤੇ ਵਿੱਚ ਹੀ ਇਹਦੀ ਮੌਤ ਹੋ ਗਈ ਤੇ ਉਸ ਤੋਂ ਬਾਅਦ ਉਹਨਾਂ ਨੇ ਅੰਤਿਮ ਸੰਸਕਾਰ ਕਰਤਾ। ਫਾਦਰ ਵੱਲੋਂ ਸ਼ੱਕ ਜਤਾਇਆ ਗਿਆ ਤੇ ਉਸ ਤੋਂ ਬਾਅਦ ਪਿੰਡ ਦੇ ਵਿੱਚ ਵੀ ਜਿਹੜੀ ਇਹ ਗੱਲ ਉੱਠਦੀ ਗਈ ਵੀ ਕਿਤੇ ਨਾ ਕਿਤੇ ਇਹ ਕੋਈ ਨਾ ਕੋਈ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉਸ ਤੋਂ ਬਾਅਦ ਜਦੋਂ ਪੁਲਿਸ ਕੋਲ ਇਹ ਸ਼ਿਕਾਇਤ ਪਹੁੰਚਦੀ ਹੈ, ਪੁਲਿਸ ਸਖਤੀ ਨਾਲ ਇਹਦਾ ਪਤਾ ਸਦਾ ਕਰਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਫਾਦਰ ਹੈ ਜਿਹੜਾ ਉੱਥੇ ਤਾਇਆ ਰਹਿ ਰਿਹਾ, ਉਹਨੇ ਜਦੋਂ ਅਰੈਸਟ ਕੀਤਾ ਗਿਆ, ਹਿਰਾਸਤ 'ਚ ਲਿਆ ਗਿਆ, ਉਸ ਤੋਂ ਬਾਅਦ ਉਹਦੇ ਨਾਲ ਸਖਤੀ ਨਾਲ ਪੁੱਛਗਿੱਛ ਕੀਤੀ ਤੇ ਸਾਰਾ ਮਾਮਲਾ ਇਹ ਖੁੱਲ੍ਹ ਕੇ ਸਾਹਮਣੇ ਆਇਆ ਵੀ ਜਿਹੜੀ ਲੜਕੀ ਦੇ ਮਾਂ ਦੇ ਸੀ ਉਹ ਜਿਹੜੇ ਤਾਏ ਨਾਲ ਗਲਤ ਰਿਲੇਸ਼ਨ ਸੀ ਤੇ ਲੜਕੀ ਨੇ ਉਹਨਾਂ ਨੂੰ ਦੋਨਾਂ ਨੂੰ ਆਪੱਤੀਜਨਕ ਹਾਲਤ ਦੇ ਵਿੱਚ ਦੇਖ ਲਿਆ ਸੀ।
ਹੂੰ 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 ਠੀਕ ਹੈ ਭੁਪਿੰਦਰ, ਤਮਾਮ ਜਾਣਕਾਰੀ ਦੇ ਲਈ ਸ਼ੁਕਰੀਆ ਤੁਹਾਡਾ। ਤਾਂ ਤੇਰਾਂ ਸਾਲਾ ਧੀ ਨੂੰ ਸਲਫਾਸ ਖੁਆਈ ਗਈ, ਮਾਂ ਔਰ ਜੇਠ ਦੇ ਉੱਤੇ ਜਿਹੜੇ ਕਤਲ ਦੇ ਇਲਜ਼ਾਮ ਨੇ, ਨਾਜਾਇਜ਼ ਸਬੰਧਾਂ ਦਾ ਮਾਮਲਾ ਦੱਸਿਆ ਜਾ ਰਿਹਾ ਔਰ ਇਸ ਕਤਲ ਦੀ ਵਾਰਦਾਤ ਤੋਂ ਬਾਅਦ ਦੋਨੋਂ ਹੀ ਮੁਲਜ਼ਮ ਫਰਾਰ ਦੱਸੇ ਜਾ ਰਹੇ ਨੇ। ਪੁਲਿਸ ਦੀ ਤਰਫੋਂ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ।
ਬੇਸਿਕਲੀ ਸਾਡੇ ਕੋਲ ਗੁਪਤ ਇਨਫੋਰਮੇਸ਼ਨ ਸੀ ਤੇ ਗੁਪਤ ਇਨਫੋਰਮੇਸ਼ਨ ਤੇ ਐਸਐਚਓ ਸੋਹਾਣਾ ਜਸਪ੍ਰੀਤ ਸਿੰਘ ਨੇ ਆਪਣੇ ਮੁਕੱਦਮਾ ਦਰਜ ਕਰਕੇ ਦੋ ਸੌ ਅਠਤਾਲੀ ਨੰਬਰ ਐਫ ਆਈ ਆਰ ਹੈ, ਦੋ ਇੱਕ ਸੌ ਤਿੰਨ ਦੀ ਇੱਕ, ਦੋ ਸੌ ਅਠੱਤੀ, ਇੱਕ ਸੌ ਤੇਈ ਤੇ ਤਿੰਨ ਦੀ ਪੰਜ ਬੀ ਐਨ ਐਸ ਥਾਣਾ ਸੋਹਾਣਾ ਦੇ ਵਿੱਚ ਮੁਕੱਦਮਾ ਦਰਜ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ। ਬੇਸਿਕਲੀ ਇਹਦੇ ਵਿੱਚ ਸਾਡੇ ਕੋਲ ਇਨਫੋਰਮੇਸ਼ਨ ਸੀ ਵੀ ਇੱਕ ਪ੍ਰੀਤ ਕੌ ਪ੍ਰੀਤ ਕੌਰ ਲੜਕੀ ਹੈ, ਜਿਹੜੀ ਬੱਚੀ ਤੇਰਾਂ ਸਾਲ ਦੀ ਸੀ, ਤੇ ਉਹਦੀ ਮਦਰ ਨੇ ਅੰਗਰੇਜ਼ ਕੌਰ ਤੇ ਨਾਲ ਉਹਦੇ ਜੇਠ ਨੇ, ਦੋਵਾਂ ਨੇ ਜਦੋਂ ਉਹਨੂੰ ਅਬਸੀਨ ਉਹਦੇ 'ਚ ਵੇਖ ਕੇ ਉਹਨਾਂ ਦੇ ਆਪਸ 'ਚ ਗਲਤ ਰਿਲੇਸ਼ਨ ਸੀ, ਜੇ ਬੱਚੀ ਨੇ ਵੇਖ ਲਿਆ ਸੀ ਤੇ ਉਹਦੇ ਵਿੱਚ ਉਹਨੂੰ ਪਹਿਲਾਂ ਸਲਫਾਸ ਖਵਾ ਕੇ ਤੇ ਫਿਰ ਉਹਨੂੰ ਗਲਾ ਘੁੱਟ ਕੇ ਮਾਰ ਦਿੱਤਾ ਸੀ, ਜਿਹਦੇ ਕੋਲ ਸਾਡੇ ਕੋਲ ਮੁਖਬਰੀ ਪੱਕੀ ਤੇ ਸੱਚੀ ਸੀ, ਜਿਸ ਤੇ ਅਸੀਂ ਮੁਕੱਦਮਾ ਦਰਜ ਕੀਤਾ ਤੇ ਉਹਦੀ ਤਫਤੀਸ਼ ਜਾਰੀ ਹੈ।
ਫਾਦਰ ਕਿੱਥੇ ਸੀ ਉਹਦੇ?
ਮੈਂ ਇਹਦੇ ਵਿੱਚ ਅਸੀਂ ਤੁਹਾਨੂੰ ਇਹਦੀ ਡਿਟੇਲਿੰਗ ਅਜੇ ਬਾਅਦ ਚ ਦੱਸਾਂਗੇ ਸਾਰੀ, ਕਿਉਂਕਿ ਅਜੇ ਅਸੀਂ ਦੋਸ਼ੀਆਂ ਦੀ ਤਲਾਸ਼ ਜਾਰੀ ਹੈ ਤੇ ਛੇਤੀ ਹੀ ਉਹਨਾਂ ਨੂੰ ਕਾਬੂ ਕਰਕੇ ਤੇ ਪੇਸ਼ ਅਦਾਲਤ ਕੀਤਾ ਜਾਏ।
ਕੁੜੀ ਦੀ ਡੈਥ ਜਿਹੜੀ ਘਰੇ ਹੋ ਗਈ ਸੀ ਜਾਂ ਹਸਪਤਾਲ ਦੇ ਵਿੱਚ ਹੋਈ ਹੈ ਜਾਂ ਲੈ ਕੇ ਨਹੀਂ ਗਏ?
ਨਹੀਂ, ਇਹ ਕੀ ਕਹਿੰਦੇ ਘਰੇ ਹੀ ਹੋ ਗਈ ਸੀ, ਜਿਹਦੇ 'ਚ ਇਹਦੇ ਉਹਨਾਂ ਨੇ ਫਿਰ ਉਹ ਲੈ ਕੇ ਨਹੀਂ ਅਰਲੀ ਮਾਰਨਿੰਗ ਸੰਸਕਾਰ ਕਰਤਾ ਸੀ, ਜਿਹੜੀ ਸਾਨੂੰ ਇਨਫੋਰਮੇਸ਼ਨ ਹੈ। ਬਾਕੀ ਜਦੋਂ ਉਹ ਮੁਲਜ਼ਮ ਫੜੇ ਜਾਣਗੇ, ਉਹਦੇ ਤੇ ਤਾਂ ਸਾਨੂੰ ਐਨ ਤਸਦੀਕ ਹੋ ਜੂਗੀ ਵੀ ਓਰੀਜਨਲ 'ਚ ਕੀ ਹੋਇਆ।
ਕਿਹੜੇ ਪਿੰਡ ਦਾ?
ਤਾਂ ਜਗਰਾਉਂ ਦੇ